ਆਪਾਂ ਬਣਾਵਾਂਗੇ ਆਲੂ ਗਾਜਰ ਮੇਥੀ ਦੀ ਸਬਜ਼ੀ। ਸਰ੍ਹੋਂ ਤੇਲ ਤੇ ਇੱਕ ਚਮਚ ਗਰਮ ਕਰਕੇ ਉਹਦੇ ਵਿੱਚ ਆਪਾਂ ਨੇ ਆਲੂ ਤੇ ਗਾਜਰਾਂ ਨੂੰ ਪੰਦਰਾਂ ਮਿੰਟ ਵਾਸਤੇ ਫਰਾਈ ਕਰਕੇ ਸਾਈਡ ਤੇ ਰੱਖਤਾ। ਦੂਜੀ ਕੜਾਹੀ ਦੇ ਵਿੱਚ ਲਾਉਂਦੇ ਆਪਾਂ ਤੜਕਾ। ਇੱਕ ਚਮਚ ਸਰ੍ਹੋਂ ਤੇਲ ਦਾ ਗਰਮ ਕਰਕੇ ਉਹ 'ਚ ਸਾਬਤਾ ਧਨੀਆ, ਸਾਬਤਾ ਜੀਰਾ ਅੱਧਾ ਅੱਧਾ ਚਮਚ ਪਾ ਕੇ ਬਰਾਊਨ ਕਰ ਲੈਣਾ। ਨਾਲ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਬਰਾਊਨ ਕਰਕੇ ਨਾਲ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਹਲਕਾ ਜਿਹਾ ਬਰਾਊਨ ਕਰਕੇ ਨਾਲ ਪਾ ਦੇਵਾਂਗੇ ਨਮਕ। ਨਮਕ ਨੂੰ ਆਪਾਂ ਪੂਰੀ ਤਰ੍ਹਾਂ ਵਿੱਚ ਮਿਕਸ ਕਰ ਦੇਣਾ ਤੇ ਨਾਲ ਪਾਵਾਂਗੇ ਲਸਣ ਦਾ ਪੇਸਟ, ਅਦਰਕ ਤੇ ਹਰੀ ਮਿਰਚ ਦਾ ਆਪਾਂ ਅਲੱਗ ਪੇਸਟ ਪਾਇਆ ਤੇ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚਮਚ ਦਾ ਚੌਥਾ ਹਿੱਸਾ ਹਿੰਗ, ਹਲਦੀ ਪਾਊਡਰ, ਇਹਨਾਂ ਚੀਜ਼ਾਂ ਨੂੰ ਮਿਕਸ ਕਰ ਲੈਣਾ। ਮਿਕਸ ਕਰਕੇ ਨਾਲ ਪਾਤੀ ਮੇਥੀ। ਮੇਥੀ ਨੂੰ ਮਿਕਸ ਕਰਕੇ ਇੱਕ ਕੌਲੀ ਪਾਤੀ ਪਾਣੀ ਦੀ। ਆਪਾਂ ਨੇ ਮਸਾਲੇ ਨੂੰ ਦੋ ਉਬਾਲੀਆਂ ਦੇ ਕੇ ਆਲੂ ਗਾਜਰਾਂ ਮਟਰਾਂ ਦੀ ਸਬਜ਼ੀ ਦੇ ਵਿੱਚ, ਮੇਥੀ ਦੇ ਵਿੱਚ ਆਪਾਂ ਨੇ ਉਹਨੂੰ ਮਿਕਸ ਕਰਤਾ। ਪੰਦਰਾਂ ਮਿੰਟ ਆਪਾਂ ਨੇ ਇਹਨੂੰ ਪਕਾਇਆ। ਗਰਮ ਮਸਾਲਾ, ਧਨੀਆ ਪਾਊਡਰ ਪਾ ਕੇ ਉਹਨੂੰ ਦੋ ਮਿੰਟ ਸੇਕ ਲਵਾਇਆ, ਸਬਜ਼ੀ ਤਿਆਰ ਹੈ।